ਬੜੇ ਸੋਹਣੇ ਕੱਪੜੇ ਪਾ ਰਹੀ ਆ, ਕਹਾਂ ਤੇ ਆਈ ਐ?
ਅੱਜ ਤਾਂ ਮੈਂ ਵਿਆਹ ਚੋਂ ਆਈ ਆ।
ਵਿਆਹ ਚ ਕਿਸ ਦਾ ਸੀਗਾ, ਕਿੱਥੇ?
ਲੈ, ਅੱਜ ਸਾਡੇ ਹੈਗਾ ਸੀ ਵਿਆਹ।
ਅੱਛਾ।
ਹੋਰ ਮੈਂ ਤਾਂ ਉੱਥੇ ਗਈ ਹੋਈ ਸੀ, ਬਲਕਿ ਅੱਜ ਤਾਂ ਮੈਂ ਲੇਟ ਹੋ ਗਈ ਆਉਣ ਚ।
ਅੱਛਾ, ਫਿਰ ਤਾਂ ਮਤਲਬ ਰਸਗੁੱਲੇ ਖਾ ਕੇ ਆਈ ਆ।
ਰਸਗੁੱਲੇ ਤਾਂ ਮੈਂ ਕਿਹਾ ਰਸਗੁੱਲੇ, ਗੁਲਾਬ ਜਾਮਣ, ਪੇਸਟੀਆਂ, ਗੋਲ ਗੱਪੇ, ਸਾਰਾ ਕੁਝ ਖਾ ਕੇ ਆਈ ਆ। ਸ਼ਾਹੀ ਪਨੀਰ।
ਤਾਂ ਹੀ ਬਰਫੀ ਵਰਗਾ ਰੰਗ ਹੋਇਆ ਪਿਆ।
ਹਾਂ, ਆ ਦੇਖ, ਮੈਂ ਤਾਂ ਸੱਚੀ ਕਾਹਲੀ ਕਾਹਲੀ ਚ ਕੱਪੜੇ ਵੀ ਨਹੀਂ ਬਦਲੇ, ਮੈਂ ਤਾਂ ਐਂ ਹੀ ਤੁਰੀ ਆਈ। ਲੈ ਤੈਨੂੰ ਦੱਸਾਂ, ਵਿਆਹ 'ਚ ਤਾਂ ਨਾ ਸਾਰੇ, ਖੈਰ ਮਾਮੀ, ਮਾਸੀ, ਭੂਆ ਸੋਹਣੀਆਂ ਤਾਂ ਸਾਰੀਆਂ ਲੱਗ ਰਹੀਆਂ ਸੀ।
ਅੱਛਾ।
ਪਰ ਮਾਮੀ ਦੇ ਜੂੜੇ ਦੀਆਂ ਗੱਲਾਂ ਹੁੰਦੀਆਂ ਰਹੀਆਂ ਸਾਰੇ ਵਿਆਹ 'ਚ।
ਜੂੜਾ ਐਸਾ ਕੀ ਤੀ ਉਹਦੇ, ਸੋਨੇ ਦੀਆਂ ਤਾਰਾਂ ਤੀ?
ਲੈ।
ਹਾਂ।
ਬਾਕੀਆਂ ਦੇ ਤਾਂ ਸੂਟਾਂ ਦੀ ਵੀ ਇੰਨੀ ਤਾਰੀਫ ਨਹੀਂ ਹੋਈ, ਮਾਮੀ ਦੇ ਜੂੜੇ ਦੀ ਇੰਨੀ ਕੁ ਤਾਰੀਫ ਹੋਈ, ਜਿਹੜਾ ਕਿਹੜਾ ਆਵੇ, ਸ਼ਗਨ ਸ਼ੁਗਨ ਤਾਂ ਬਾਅਦ 'ਚ ਦੇਣਾ, ਪਹਿਲਾਂ ਮਾਮੀ ਦਾ ਜੂੜਾ ਦੇਖੇ।
ਨਾ ਜੂੜੇ 'ਚ ਹੈ ਕੀ ਆ ਐਸਾ?
ਐਂ ਤਾਂ ਮੈਨੂੰ ਵੀ ਨਹੀਂ ਪਤਾ ਕੀ ਆ, ਪਰ ਜੂੜਾ ਸੋਹਣਾ ਬਾਹਲਾ ਸੀ, ਸਾਰੇ ਤਾਰੀਫ ਕਰ ਰਹੇ ਸੀਗੇ। ਸ਼ਗਨ ਬਾਅਦ ਚ ਦੇ ਦੇ, ਪਹਿਲਾਂ ਕਹਿੰਦੇ ਮਾਮੀ ਦਾ ਜੂੜਾ ਬੜਾ ਸੋਹਣਾ ਲੱਗਦਾ।
ਆ ਜੂੜੇ ਨੂੰ ਕੁਛ ਦੇ ਤਾਰੇ ਜੜੇ ਹੋਏ ਆ।
ਕੀ ਪਤਾ, ਬਸ ਹੋਰ ਕਿਸੇ ਰਿਸ਼ਤੇਦਾਰ ਦੀ ਤਾਰੀਫ ਨਹੀਂ ਹੋਈ ਹੈ। ਐਡਾ ਸਵਾਦ ਸੁੱਖ ਨਾਲ ਖਾਣਾ ਬਣਿਆ।
ਅੱਛਾ।
ਕਿਸੇ ਖਾਣੇ ਦੀ ਤਾਰੀਫ ਨਹੀਂ ਹੋਈ, ਕਿਸੇ ਦੇ ਕੱਪੜਿਆਂ ਦੀ ਤਾਰੀਫ ਨਹੀਂ ਹੋਈ ਹੈ, ਕਿਸੇ ਨੇ ਕਿਸੇ ਨੂੰ ਨਹੀਂ ਪੁੱਛਿਆ, ਪਰ ਮਾਮੀ ਦੇ ਜੂੜੇ ਦੀ ਗੱਲ ਹੋਈ ਬਸ।
ਫੇਰ ਜੂੜੇ ਤੇ ਆ ਜਾ ਗੱਲ ਸਾਰੀ ਕਿਤੇ ਘੁੰਮ ਫਿਰ ਕੇ।
ਮੈਂ ਕਹਿੰਨੀ ਆ, ਮੈਂ 4 ਘੰਟੇ, 5 ਘੰਟੇ ਵਿਆਹ 'ਚ ਬੈਠੀ ਰਹੀ, ਸਵੇਰ ਤੋਂ ਮੈਨੂੰ ਹੋ ਗਈ ਸ਼ਾਮ। ਜਿਹਨੂੰ ਦੇਖੋ ਮਾਮੀ ਦਾ ਜੂੜਾ, ਮਾਮੀ ਦਾ ਜੂੜਾ, ਮਾਮੀ ਜਲੇਬੀ ਜੂੜਾ ਕਰੀ ਫਿਰੇ।
ਨਾ ਐਸਾ ਕੀ ਉਹਦੇ ਸੋਨਾ ਦੀ ਕਿ ਸੱਤ ਰੰਗਾ ਵਾਲ ਸੀਗੇ ਉਹਦੇ?
ਨਾ ਸਮਝ ਤਾਂ ਮੈਨੂੰ ਵੀ ਨਹੀਂ ਆਈ।
ਹਾਂ, ਰੰਗ ਕਿਹੜਾ ਸੀ ਜੂੜੇ ਦਾ?
ਪਰ ਇੱਕ ਗੱਲ ਹੈਰਾਨੀ ਵਾਲੀ ਆ।
ਹਾਂ।
ਮਾਮੀ ਦੇ ਜੂੜੇ ਦੀ ਸਾਰਿਆਂ ਨੇ ਤਾਰੀਫ ਕਰੀ।
ਹਾਂ।
ਕੱਲੇ ਮਾਮੇ ਨੇ ਨਹੀਂ ਕਰੀ।
ਮਾਮੇ ਨੇ ਨਹੀਂ ਕਰੀ, ਵਾਹ।
ਕੱਲੇ ਮਾਮੇ ਨੇ ਨਹੀਂ ਕਿਹਾ ਵੀ ਮਾਮੀ ਦਾ ਜੂੜਾ ਸੋਹਣਾ ਲੱਗ ਰਿਹਾ।
ਅੱਛਾ, ਕਿਉਂ, ਉਹ ਕੀ ਕਾਰਨ ਕੀ ਹੋ ਗਿਆ?
ਮਾਮੇ ਨੂੰ ਪਤਾ ਸੀ ਵੀ ਮਾਮੀ ਨੇ ਨਕਲੀ ਜੂੜਾ ਲਾਇਆ ਹੋਇਆ।
ਅੱਛਾ, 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 ਉਹਨੂੰ ਤਾਂ ਫਿਰ ਅਸਲੀਅਤ ਦਾ ਪਤਾ ਨਾ।
ਹੋਰ ਮਾਮੀ ਮਾਮੇ ਨਾਲ ਉੱਥੇ ਲੜ ਪਈ।
ਅੱਛਾ, ਫਿਰ ਚੱਲ ਚੱਲ।
ਸਾਰੇ ਬਰਾਤੀ, ਸਾਰੇ ਨਾਨਕੇ, ਸਾਰੇ ਦਾਦਕੇ ਮੇਰੇ ਜੂੜੇ ਦੀ ਤਾਰੀਫ ਕਰ ਰਹੇ ਨੇ, ਤੂੰ ਮੇਰੇ ਜੂੜੇ ਦੀ ਤਾਰੀਫ ਨਹੀਂ ਕਰੀ।
ਅੱਛਾ, ਫਿਰ ਖਾਣ ਪੀਣ ਕਾ ਖੁੱਲ੍ਹਾ ਪ੍ਰਬੰਧ ਤਾ?
ਖਾਣ ਪੀਣ ਦਾ ਤਾਂ ਖੁੱਲ੍ਹਾ ਪ੍ਰਬੰਧ, ਬਹੁਤ ਬਹੁਤ ਵਧੀਆ ਪ੍ਰਬੰਧ ਸੀ।
ਅੱਛਾ, ਫਿਰ ਮਤਲਬ ਕਿ
ਹਾਂ, ਚੱਕ ਤੇ ਫੱਟੇ। ਮਾਮੀ ਦੇ ਜੂੜੇ ਨੇ ਸਿਆਪਾ ਜਿਹਾ ਪਾਤਾ।
ਫੇਰ ਮਾਮੀ ਦਾ ਜੂੜਾ ਆ ਗਿਆ।
ਚੰਗਾ ਭਲਾ ਵਿਆਹ ਚੱਲ ਰਿਹਾ ਸੀ, ਮੈਂ ਕੀ ਦੱਸਾਂ।
ਹਾਂ।
ਜਦ ਮਾਮੇ ਨੇ ਤਾਰੀਫ ਨਹੀਂ ਕਰੀ ਮਾਮੀ ਦੇ ਜੂੜੇ ਦੀ, ਮਾਮੀ ਉੱਥੇ ਮਾਮੇ ਨਾਲ ਲੜ ਪਈ।
ਹਾਂ। ਅੱਛਾ।
ਲੜ ਕੇ ਮਾਮੇ ਦਾ ਉਹ ਜਲੂਸ ਕੱਢਿਆ, ਉਹ ਜਲੂਸ ਕੱਢਿਆ।
ਹਾਂ।
ਬਸ ਰਹੇ ਰੱਬ ਦਾ ਨਾਂ। ਅੱਧੇ ਬਰਾਤੀ ਤਾਂ ਰੋਟੀ ਖਾਏ ਬਿਨਾਂ ਹੀ ਭੱਜ ਗਏ।
ਅੱਛਾ, ਫਿਰ ਕੀ ਕਿਹਾ ਵੀ ਮੇਰੇ ਜੂੜੇ ਦੀ ਤਾਰੀਫ ਕਰ, ਹੈਂ?
ਹਾਂ, ਮਾਮਾ ਕਹਿੰਦਾ ਮੈਂ ਕਰਦਾ ਨਹੀਂ।
ਬਾਕੀ ਰਿਸ਼ਤੇਦਾਰਾਂ ਨੇ ਕਿਹਾ ਵੀ ਤੂੰ ਚੱਲ ਸਿਆਪਾ ਮੁਕਾ, ਕਰ ਦੇ ਤਾਰੀਫ?
ਨਾ, ਮਾਮਾ ਕਹਿੰਦਾ ਮੈਂ ਤਾਂ ਤਾਰੀਫ ਕਰਦਾ ਹੀ ਨਹੀਂ ਜੂੜੇ ਦੀ, ਜੋ
ਫਿਰ ਮਾਮੀ ਦਾ ਹਿਸਾਬ ਆ ਨਾ ਰੋਜ਼ ਦਾ ਉਹਨੂੰ।
ਹਾਂ।
ਸਾਰਿਆਂ ਨੂੰ।
ਮਾਮੇ ਦੀ ਉੱਧਰ ਗਰਾਰੀ ਅੜ ਗਈ, ਮਾਮੀ ਦੀ ਇੱਧਰ ਕਰ ਗਈ। ਮਾਮੀ ਕਹਿੰਦੀ ਤੂੰ ਤਾਰੀਫ ਕਰ, ਮਾਮਾ ਕਹਿੰਦਾ ਮੈਂ ਕਰਦਾ ਨਹੀਂ। ਲੈ, ਇਹ ਚੱਕਰ 'ਚ ਸਾਰਾ ਵਿਆਹ ਦੀ ਪੱਟੀ ਮਿਸ ਕਰਤੀ।
ਅੱਛਾ, ਅੱਛਾ, ਅੱਛਾ।
ਸਾਰੇ ਰਿਸ਼ਤੇਦਾਰ ਸ਼ਾਮ ਤੱਕ ਉਹਨਾਂ ਨੂੰ ਛਡਾਣ ਹੀ ਲੱਗੇ ਰਹੇ ਬਸ।
ਆਏ ਤਾਂ ਹੁੰਦਾ ਬਈ, ਦੇਖ ਵਿਆਹ ਦੇ ਵਿੱਚ ਮੈਂ ਸੁਣਿਆ ਕੋਈ ਜਮਾਈ ਭਾਈ ਲੜ ਪਿਆ, ਕੋਈ ਫੁੱਫੜ ਲੜ ਪਿਆ ਹੈ।
ਨਾ ਨਾ, ਬਾਕੀ ਤਾਂ ਕੋਈ ਨਹੀਂ ਲੜਿਆ, ਮਾਮੀ ਨੇ ਹੀ ਗਾਹ ਪਾਈ ਰੱਖਿਆ।
ਨਹੀਂ, ਮੈਂ ਤਾਂ ਉਹ ਗੱਲ ਕਰਦਾ, ਰੱਬ ਲੱਗਦੀ ਗੱਲ ਆ ਬਈ ਕਿਸੇ ਵਿਆਹ 'ਚ ਕਈ ਵਾਰੀ ਫੁੱਫੜ ਕਲੇਸ਼ ਪਾ ਦਿੰਦਾ, ਕਿਤੇ ਜਮਾਈ ਪਾ ਦਿੰਦਾ, ਪਰ ਇਹ ਮੈਂ ਨਵੀਂ ਉਹ ਗੱਲ ਸੁਣੀ ਆ ਵੀ ਜੂੜੇ ਨੇ ਵੀ ਕਲੇਸ਼ ਪਾ ਦਿਆ।
ਹੂੰ। ਨਾ ਫੁੱਫੜ ਤਾਂ ਖੈਰ ਸੁੱਖ ਨਾਲ ਸਾਊ ਸੀ। ਲੈ ਮਾਮੀ ਦੇ ਜੂੜੇ ਨੇ ਇਹੋ ਜਿਹਾ ਕਲੇਸ਼ ਪਾਇਆ, ਮੈਂ ਕਹਿੰਦੀ ਆ ਕਦੇ ਪਿਆ ਨਹੀਂ ਹੋਣਾ।
ਅੱਛਾ, ਚੱਲ ਗੱਲ ਛੱਡ, ਵੀ ਹੋਰ ਦੱਸ ਵੀ ਪੇਟ ਪੂਜਾ ਚੰਗੀ ਕਰ ਲਈ?
ਹੋਰ। ਪੇਟ ਪੂਜਾ ਤਾਂ ਹੋ ਗਈ ਸੀ, ਚੱਲ ਕੌਫੀ ਜੀ ਦਾ ਕੱਪ ਪੀ ਰਹੀ ਸੀ, ਉਹ ਵਿੱਚ ਜਦ ਜੂੜੇ ਦੀ ਲੜਾਈ ਪੈ ਗਈ, ਬਸ ਮੈਂ ਤਾਂ ਛੱਡ ਕੇ ਆ ਗਈ।
ਹਾਂ, ਰਸਗੁੱਲੇ ਖਾਏ ਫਿਰ? ਰਸਗੁੱਲੇ ਖਾਏ?
ਰਸਗੁੱਲੇ ਤਾਂ ਖਾ ਲਏ ਸੀ।
ਚਮਚਮਾ?
ਚਮਚਮ ਵੀ ਖਾ ਲਈ।
ਅੱਛਾ, ਉਹ ਵੀ ਹੈਗੀ ਤੀ ਗੁਲਾਬੀ ਗੁਲਾਬੀ ਜੀ।
ਹਾਂ, ਸਾਰਾ ਕੁਝ ਖਾ ਲਿਆ ਬਾਈ, ਮਾਮੀ ਦੇ ਜੂੜੇ ਨੇ ਪੱਟੀ ਮੇਸ ਕਰਤੀ।
ਅੱਛਾ ਅੱਛਾ ਅੱਛਾ, ਪਕੌੜੇ? ਅੱਛਾ ਅੱਛਾ, ਬਾਕੀ ਨਾਲ ਐ ਆ ਵੀ ਦੇਖ ਕੇ ਵੀ ਖਾਇਆ ਕਰ।
ਚੱਲ ਬਾਈ ਠੀਕ ਹੈ, ਤੂੰ ਤਾਂ ਭਕਾਈ ਮਾਰੀ ਜਾਣੀ ਆ, ਮੈਂ ਚੱਲਦੀ ਆ, ਮੈਨੂੰ ਹੋ ਗਿਆ ਕਵੇਲਾ, ਬਾਏ।
ਉਹ ਪਕਾਈ ਕਾਦੀ ਬਿੱਲਾ, ਮੈਨੂੰ 4 ਮਹੀਨਿਆਂ ਬਾਅਦ ਤਾਂ ਤੈਨੇ ਬੁਲਾਇਆ।
ਲੈ ਚੱਲ ਕੋਈ ਨਾ ਬਾਈ, ਤੂੰ ਤਾਂ ਵਿਹਲਾ, ਮੈਨੂੰ ਤਾਂ 3600 ਕੰਮ ਹੈ, ਜਾਣ ਦੇ ਮੈਨੂੰ।
ਚੱਲ ਹੋਰ ਬੀਬੀ, ਪੂਰੀ ਗੱਲ ਤਾਂ ਦੱਸ ਦੇ ਵਿਆਹ ਦੀ।
ਭਾਈ ਤੂੰ ਇੱਥੇ ਵੀ ਆ ਗਿਆ, ਇੱਕ ਤਾਂ ਮੈਂ ਥੱਕ ਹਾਰ ਕੇ ਆਈ ਆ, ਉੱਪਰੋਂ ਤੂੰ ਫੇਰ ਪੁੱਛਣ ਲੱਗ ਗਿਆ। ਦੱਸ ਹੋਰ ਕੀ ਦੱਸਾਂ ਤੈਨੂੰ, ਦੱਸ ਤਾਂ ਦਿੱਤਾ, ਮਾਮੀ ਦੇ ਜੂੜੇ ਨੇ ਸਿਆਪਾ ਪਾਤਾ ਵਿਆਹ 'ਚ।
ਨਾ ਮਾਮੀ ਦਾ ਜੂੜਾ।
ਜਦ ਮਾਮੀ ਤੇ ਮਾਮੇ ਦੀ ਲੜਾਈ ਹੋ ਗਈ, ਆ ਜਿਹੜੇ ਬਰਾਤੀ ਆਏ ਹੋਏ ਸੀਗੇ ਅੱਧੇ ਕੁ ਤਾਂ ਉਹ ਭੱਜ ਗਏ ਹੈ, ਆ ਜਿਹੜੇ ਉਹ ਬੈਂਡ ਬਾਜੇ ਵਾਲੇ ਬਣਾਏ ਹੋਏ ਸੀਗੇ ਉਹ ਵੀ ਭੱਜ ਗਏ ਵਿੱਚ ਹੀ।
ਹਾਂ ਹਾਂ,
ਮਾਮੀ ਨੇ ਤਾਂ ਗਾਹ ਪਾ ਕੇ ਰੱਖਤਾ।
ਮਾਮੀ ਦਾ ਜੂੜਾ ਮੈਨੂੰ ਲੱਗਦਾ ਵੀ ਫਿਰ ਮਹਿੰਗਾ ਹੀ ਹੋਵੇਗਾ, ਜਿਹੜਾ ਮਾਮੇ ਦਾ ਕਾਫੀ ਪੈਸਾ ਲਵਾਦਾ, ਤਾਂ ਹੀ ਮਾਮਾ ਨਾਰਾਜ਼ ਹੋ ਗਿਆ ਹੈ।
ਹੋਰ ਇੰਨਾ ਤਾਂ ਮਾਮੇ ਦਾ ਵਿਆਹ 'ਚ ਕੀ ਕਹਿੰਦੇ ਆ, ਨਾਨਕ ਛੱਕ ਭਰਦੇ ਹੋਏ ਨਹੀਂ ਖਰਚਾ ਆਇਆ ਹੋਣਾ ਜਿੰਨਾ ਮਾਮੀ ਦੇ ਜੂੜੇ ਨੇ ਪੈਸੇ ਲਵਾਤੇ।
ਫਿਰ ਉਹ ਕਾਹਦੇ ਵਾਲ ਹੋਏ ਐਸੇ ਵਿੱਚ? ਕੋਈ ਕੋਈ ਵਾਲ ਹੋਣਾ ਸੋਨੇ ਦਾ ਉਹਦੇ ਚ ਤਾਂ ਹੀ।
ਮੈਂ ਭਾਈ ਕਾਹਨੂੰ ਭਕਾਈ ਮਾਰੀ ਜਾਨਾ, ਮੈਨੂੰ ਕੀ ਪਤਾ, ਮੈਂ ਕੀ ਮਾਮੀ ਦਾ ਜੂੜਾ ਖੋਲ ਕੇ ਦੇਖਿਆ ਹੁਣ?
ਨਾ ਤੂੰ ਰੰਗ ਦੇਖਿਆ ਵੀ ਪੀਲਾ ਪੀਲਾ ਜਿਹਾ ਤਾਂ ਨਹੀਂ ਸੀਗਾ ਉਹਦਾ ਰੰਗ ਵਾਲਾਂ ਦਾ?
ਨਾ, ਉਹ ਤਾਂ ਐਂ ਲੱਗਦਾ ਸੀ ਕਾਲਾ ਕਾਲਾ ਜਿਹਾ, ਮੈਨੂੰ ਤਾਂ ਐਂ ਲੱਗਦਾ ਸੀ ਕਈ ਮਹੀਨਿਆਂ ਤੋਂ ਧੋਇਆ ਵੀ ਨਹੀਂ ਹੋਣਾ ਉਹਨੇ, ਜਿਵੇਂ ਆਪਣਾ ਸਿਰ ਐਂ ਜੇ ਲੱਗਦੇ ਸੀ।
ਹਾਂ, ਕਾਲਾ ਕਾਲਾ ਪ੍ਰੈ ਆਣਾ ਪੱਕਾ ਫਿਰ ਤਾਂ ਸੋਨੇ ਦਾ ਹੋਣਾ ਉਹ, ਤਾਂ ਨਹੀਂ ਧੋਇਆ ਵੀ ਜੇ ਧੋਇਆ ਕਿਤੇ ਪਾਣੀ ਕਿਤੇ ਸੋਨਾ ਨਾ ਘੁਲ ਜੇ, ਕਿਤੇ ਘਟ ਨਾ ਜਾਵੇ।
ਭਾਈ ਇੰਨਾ ਮਹਿੰਗਾ ਸੋਨਾ ਹੁਣ ਕੋਈ ਜੂੜੇ ਚ ਲਾਏਗਾ? ਤੂੰ ਮਾੜਾ ਜਿਹਾ ਦਿਮਾਗ ਤੋਂ ਵੀ ਕੰਮ ਲੈ ਲੈ। ਇੱਕ ਤਾਂ ਮੈਂ ਆ ਜਿਹੜੀ ਦੁਪਹਿਰ ਦੀ ਰੋਟੀ ਲੱਗਦੀ ਆ ਉਹ ਵੀ ਨਹੀਂ ਖਾਈ, ਮੈਂ ਤਾਂ ਭੁੱਖੇ ਪੇਟ ਹੀ ਆ ਗਈ ਜਦ ਉੱਥੇ ਗਾਹ ਪੈ ਗਿਆ, ਮਾਮੇ ਤੇ ਮਾਮੀ ਦੀ ਲੜਾਈ ਹੋ ਗਈ, ਬਰਾਤੀ ਵਿਚਾਰੇ ਛਡਾਣ ਲੱਗ ਗਏ।
ਹਾਂ। ਲੈ ਭਲਾ ਜੇ ਲੜਾਈ ਹੋ ਗਈ, ਰੋਟੀ ਦਾ ਕੀ ਕਸੂਰ ਆ? ਰੋਟੀ ਤਾਂ ਖਾਣੀ ਚਾਹੀਦੀ ਐ।
ਲੈ ਉਹ ਤਾਂ ਮਾਰ ਕਟਾਈ ਹੋ ਗਈ ਉੱਥੇ,
ਬੀਬੀ ਜਾਂ ਸਾਗਨ ਪਾਇਆ, ਰੋਟੀ ਤਾਂ ਖਾਣੀ ਬਣਦੀ ਆ।
ਫਿਰ ਹੁਣ ਕਿਵੇਂ ਰੋਟੀ ਖਾਂਦੀ?
ਬਾਕੀ ਤੇਰੀ ਮਰਜ਼ੀ, ਮੈਂ ਤਾਂ ਤੈਨੂੰ ਸਲਾਹ ਦੇਣੀ ਸੀ।
ਮੈਂ ਤਾਂ ਫਿਰ ਆਈ ਭੁੱਖੀ ਆ ਗਈ ਵਾਪਸ, ਅੱਧਾ ਕੁ ਖਾਣਾ ਖਾਇਆ ਸੀਗਾ, ਅੱਧਾ ਕੁ ਬਾਅਦ ਚ ਫਿਰ ਮੈਂ ਤਾਂ ਛੱਡ ਹੀ ਆਈ।
ਚੱਲ ਬਸ ਇੱਕ ਗੱਲ ਆ ਵੀ ਜੇ ਖਾਣਾ ਪਾਇਆ ਨਾ ਤਾਂ ਛੱਡਣਾ ਨਹੀਂ ਚਾਹੀਦਾ।
ਹਾਂ ਨਾ ਜਿਹੜਾ ਪਾਇਆ ਸੀ ਉਹ ਤਾਂ ਖਾ ਕੇ ਆਈ ਆ ਭਾਈ।
ਅੱਛਾ ਅੱਛਾ ਅੱਛਾ, ਮਤਲਬ ਹੋਰ ਨਹੀਂ ਖਾਇਆ।
ਵੀ ਜਿਹੜਾ ਹੋਰ ਦੁਬਾਰਾ ਪਾ ਕੇ ਖਾਣਾ ਸੀ, ਐ ਤਾਂ ਮੈਂ 5-7 ਵਾਰੀ ਤਾਂ ਖਾ ਲਿਆ ਸੀ।
ਪੰਜ ਸੱਤ ਵਾਰੀ?
ਲੈ ਹੋਰ ਹੁਣ ਜੇ 1100 ਸ਼ਗਨ ਪਾਇਆ, ਜੇ 2100 3100 ਦਾ ਖਾਣਾ ਨਾ ਖਾ ਕੇ ਆਵੇ ਬੰਦਾ, ਫਿਰ ਵਿਆਹ 'ਚ ਜਾਣ ਦਾ ਕੋਈ ਫਾਇਦਾ?
ਹਲੇ ਅੱਛਾ, ਪੰਜ ਸੱਤ ਵਾਰੀ ਖਾ ਕੇ ਹਲੇ ਵੀ ਰਹਿ ਗਿਆ, ਮਤਲਬ ਫਿਰ ਤੇਰੇ 10 ਵਾਰੀ ਖਾਣਾ ਹੋਣਾ ਹੈ।
ਫਿਰ ਤੇਰਾ ਕੀ ਢਿੱਡ ਦੁਖਦਾ? ਸ਼ਗਨ ਪਾਇਆ ਸੀ ਮੈਂ।
ਨਾ ਨਾ, ਮੇਰਾ ਤਾਂ ਕਾਹਨੂੰ ਢਿੱਡ ਦੁਖਦਾ,
ਆਈ ਮਾਰੀ ਜਾਊਗਾ ਭਕਾਈ, ਜਿੱਥੇ ਦੇਖੋ ਉੱਥੇ ਆਜੂ।
ਮੈਂ ਤਾਂ ਐ ਕਹਿੰਦਾ ਵੀ ਜੇ ਖਾਣਾ ਬਗਾਨਾ ਤਾਂ ਪੇਟ ਦਾ ਆਪਣਾ ਨਾ।
ਨਾ ਫਿਰ ਤੂੰ ਮੇਰੇ ਪੇਟ ਤੋਂ ਕੀ ਲੈਣਾ?
ਉਹ ਮੈਂ ਤਾਂ ਬੀਬੀ ਐ ਤੈਨੂੰ ਕਹਿ ਰਿਹਾ ਸੀ ਵੀ ਕਾਹਨੂੰ ਚੱਲ ਬਿਮਾਰ ਹੋ ਜਾਏਗੀ।
ਇੱਕ ਤਾਂ ਪਹਿਲਾਂ ਉੱਥੇ ਮਾਮੀ ਨੇ ਮੂਡ ਖਰਾਬ ਕਰਤਾ, ਹੁਣ ਰਹਿੰਦੀ ਖੁੰਦੀ ਮੈਨੂੰ ਲੱਗਦਾ ਤੂੰ ਲਫੇੜੇ ਖਾਣੇ ਮੇਰੇ ਤੋਂ।
ਹੱਸ ਨਹੀਂ, ਮੈਂ ਤਾਂ ਐ ਕਹਿੰਦਾ ਵੀ ਹੱਸਦੇ ਖੇਡਦੀ ਨਾ ਦੁਨੀਆ ਵਧੀਆ ਲੱਗਦੀ ਆ। ਬਿਮਾਰ ਹੋ ਗਿਆ ਕੀ ਫਾਇਦਾ, ਫਿਰ ਡਾਕਟਰਾਂ ਦੇ ਜਾਣਗੇ।
ਭਾਈ ਮਸਾਂ ਮਸਾਂ ਤਾਂ ਸਾਲ 6 ਮਹੀਨੇ 'ਚ ਕੋਈ ਵਿਆਹ ਹੁੰਦਾ, ਹੁਣ ਤੂੰ ਦੱਸ ਉੱਥੇ ਵੀ ਵਰਤ ਰੱਖ ਲਈਏ?
ਨਾ ਮੈਂ ਥੋੜਾ ਕਹਿ ਰਿਹਾ ਬੀਬੀ।
ਪਹਿਲਾਂ ਹੀ ਮੈਂ ਤਾਂ ਆਸ ਲਾਈ ਬੈਠੀ ਸੀ ਵੀ ਚੱਲ ਅੱਜ ਵਿਆਹ ਹੈ, 4 ਦਿਨ ਹੋ ਗਏ ਮੈਂ ਰੋਟੀ ਨਹੀਂ ਖਾਈ, ਮੈਂ ਕਿਹਾ ਵਿਆਹ 'ਚ ਰੱਜ ਕੇ ਖਾਊਂਗੀ। ਫਿਰ ਉੱਥੇ ਵੀ ਬਸ ਆ ਮਾਮੀ ਦੇ ਜੂੜੇ ਨੇ ਕਲੇਸ਼ ਪਵਾਤਾ।
ਫਿਰ ਐ ਨਹੀਂ ਵੀ ਰੱਜ ਕੇ ਰੋਟੀ ਖਾਣੀ, ਫਿਰ ਹਫ਼ਤੇ ਦੀ ਉਹ ਖਾ ਲਓ।
ਮੈਂ ਤਾਂ ਮਾਮੀ ਤੇ ਗੁੱਸਾ ਚੜੀ ਜਾਂਦਾ, ਅੱਧੇ ਰਿਸ਼ਤੇਦਾਰ ਭੁੱਖੇ ਬਾਗੇ ਹੋਣੇ ਵਿਚਾਰੇ, ਦਾਲ ਮੰਗਾਲੀ ਬੁਰਾ ਹਾਲ।
ਫਿਰ ਨਾ ਫਿਰ ਕੋਈ ਜਿਹੜੇ ਵੀਡੀਓ ਬਣਦੀ ਸੀ ਉਹਦੇ 'ਚ ਵੀ ਲੜਾਈ ਦੇ ਸੀਨ ਪਏ ਆ।
ਆਏ ਹੋਣੇ ਪੂਰੇ। ਲੈ ਮੈਨੂੰ ਤਾਂ ਲੱਗਦਾ ਪਤਾ ਨਹੀਂ ਆਏ ਹੋਣੇ ਕਿ ਨਹੀਂ।
ਚਲੋ ਉਹ ਤਾਂ ਐਡਿਟ ਹੋ ਜੂਗੀ।
ਜਦੋਂ ਮਾਮੀ ਦੇ ਜੂੜੇ ਦੀ ਲੜਾਈ ਪੈ ਗਈ, ਵੀਡੀਓ ਵਾਲੇ ਤਾਂ ਵਿਚਾਰੇ ਆਪਣੀ ਜਾਨ ਬਚਾ ਕੇ ਭੱਜ ਗਏ, ਵੀਡੀਓ ਹੀ ਛੱਡ ਕੇ ਭੱਜ ਗਏ, ਪਤਾ ਨਹੀਂ ਕਿਸੇ ਨੇ ਬਣਾਈ ਆ ਕਿ ਨਹੀਂ, ਇਹ ਵੀ ਨਹੀਂ ਪਤਾ ਹੈਗਾ। ਸਟੂਡੀਓ ਵਾਲੇ ਵੀ ਭੱਜ ਗਏ ਆਪਦਾ ਸਮਾਨ ਚੱਕ ਕੇ।
ਨਾ ਸਟੂਡੀਓ ਵਾਲੇ ਕਾਹਨੂੰ ਭੱਜਦੇ ਇੱਧਰ ਉੱਧਰ ਲੱਗ ਲੁਕੇ ਹੋਣੇ ਉਹ ਤਾਂ ਅਗਲਾ ਨੇ।
ਇਹ ਤਾਂ ਮੈਨੂੰ ਲੱਗਦਾ ਹੁਣ ਜਿਹੜੀ ਵੀਡੀਓ ਬਣੀ ਹੋਣੀ, ਉਹ ਜਿਹੜੇ ਪੈਲਸ 'ਚ ਕੈਮਰੇ ਲੱਗੇ ਉਹਨਾਂ 'ਚ ਹੀ ਬਣੀ ਹੋਣੀ ਮਾਮੀ ਦੇ ਜੂੜੇ ਦੀ ਵੀਡੀਓ ਤਾਂ।
ਅੱਛਾ ਚੱਲ
ਹਾਂ, ਸਟੂਡੀਓ ਵਾਲੇ ਤਾਂ ਭੱਜ ਗਏ।
ਉਹਦਾ ਰਿਕਾਰਡ ਇੱਕ ਪਾਸੇ ਪਿਆ ਰਹਿੰਦਾ।
ਮੈਨੂੰ ਤਾਂ ਮੁੰਡਾ ਕੁੜੀ ਨਹੀਂ ਦਿਖੇ ਉੱਥੇ ਬਾਅਦ 'ਚ।
ਨਾ ਮੁੰਡਾ ਕੁੜੀ ਦਾ ਪਹਿਲਾਂ ਨਹੀਂ ਦੇਖੇ?
ਨਾ ਪਹਿਲਾਂ ਤਾਂ ਦੇਖ ਲਏ ਸੀਗੇ, ਬਾਅਦ 'ਚ ਨਹੀਂ ਲੱਭੇ ਕਿੱਥੇ ਗਏ,
ਫੇਰ ਜੈਸੇ ਪਹਿਲਾਂ ਹੋਣਗੇ ਪੈਲਸ ਵੀ ਉਵੇਂ ਦੇ ਹੋਣਗੇ, ਹੋਰ ਕੀ ਆ।
ਕੀ ਪਤਾ ਹੁਣ।
ਹੋਗੇ ਬਦਲਦੇ ਆ।
ਚੱਲ ਭਾਈ ਹੁਣ ਤੂੰ ਹੋਰ ਦਿਮਾਗ ਨਾ ਖਾ, ਜਾ ਇੱਥੋਂ।
ਉਹ ਮੈਂ ਤਾਂ ਬੀਬੀ ਅੱਜ ਮੈਨੂੰ ਹੈਗੀ ਤੀ ਛੁੱਟੀ, ਅੱਜ ਡਿਊਟੀ ਪਾ ਉਹ ਹੈ ਕਿਆ ਕਹਾਂ ਸਰਕਾਰੀ ਛੁੱਟੀ ਕੇ ਦਿਨ ਅੱਜ?
ਅੱਜ ਐਤਵਾਰ ਆ।
ਐਤਵਾਰ, ਹਾਂ ਐਤਵਾਰ ਦੀ ਛੁੱਟੀ ਆ।
ਫਿਰ ਜੇ ਐਤਵਾਰ ਦੀ ਛੁੱਟੀ ਆ, ਤੂੰ ਸੁੱਕਿਆ ਹੋਇਆ ਲੋਕਾਂ ਦਾ ਦਿਮਾਗ ਖਾਣਾ ਤੂੰ ਆ ਕੇ।
ਹਾਂ। ਉਹ ਕਾਹਨੂੰ ਜੀ, ਸਾਰਾ ਦਿਨ ਦਫ਼ਤਰ 'ਚ ਬੈਠੇ ਪੈਨ ਘਸਾਈ ਜਾਂਦੇ ਆ। ਅੱਜ ਮਾੜਾ ਜਿਹਾ ਮੌਕਾ ਮਿਲਿਆ ਵੀ ਚੱਲ ਆਪਣੇ ਬਈ ਜਾਣ ਪਛਾਣ ਦਿਆਂ ਨੂੰ ਗਲੀ ਸ਼ਰੀਕੇ 'ਚ ਮਾੜਾ ਮੋਟਾ ਬੋਲਣਾ ਚਾਹੀਦਾ।
ਚੱਲ ਤੂੰ ਐਂ ਕਰ, ਅੱਜ ਵਿਹਲਾ ਮੈਨੂੰ ਲੱਗਦਾ, ਆ ਛੁੱਟੀ ਆ, ਕੰਮ ਤਾਂ ਕੋਈ ਹੈ ਨਹੀਂ।
ਹਾਂ ਹਾਂ, ਛੁੱਟੀ ਤਾਂ ਹੈਗੀ ਆ, ਛੁੱਟੀ ਤਾਂ ਹੈਗੀ ਆ।
ਐਂ ਕਰ ਫਿਰ, ਮੇਰੀਆਂ ਮੈਸਾਂ ਭੁੱਖੀਆਂ ਮਰ ਰਹੀਆਂ ਆਰ, ਤੈਨੂੰ ਕੱਖ ਵੱਢ ਦੇ ਮਾੜੇ ਜਿਹੇ, ਮੈਂ ਤਾਂ ਕੱਖ ਵੱਢਣ ਆਈ ਸੀ।
ਹਾਂ। ਨਾ ਕੱਖ ਨੂੰ ਤਾਂ ਬੀਬੀ ਆਓ ਤਾਂ ਮੈਂ ਤਾਂ ਗੋਡੇ ਦੇ ਉਹ ਲਵਾ ਕੇ ਆਇਆ ਪੱਟੀਆਂ।
ਨਾ ਫੇਰ ਆ 4 ਮੀਲ ਤੇ ਤਾਂ ਮੇਰਾ ਖੇਤ ਆ, ਤੂੰ ਉਰੇ ਕੀ ਕਰਨ ਆਇਆ ਹੈਗਾ? ਜੇ ਤੇਰੇ ਤੋਂ ਤੁਰਿਆ ਨਹੀਂ ਜਾਂਦਾ।
ਐ ਤਾਂ ਮੇਰੇ ਐ ਤਾਂ ਮੋਟਰਸਾਈਕਲ ਤੇ ਆਇਆ ਮੈਂ, ਕਿਹੜਾ ਸਾਈਕਲ ਚਲਾਣਾ।
ਜਾਂ ਤਾਂ ਮੇਰੇ ਕੱਖ ਵੱਢ ਦੇ ਜਾਂ ਵਗ ਜਾ ਇੱਥੋਂ।
ਨਾ ਕੱਖ ਤਾਂ ਚੱਲ ਮੈਂ ਵੱਢ ਦਿੰਦਾ, ਤੈਨੂੰ ਕਿਹੜਾ ਜਵਾਬ ਆ। ਫਿਰ ਮੈਂ ਵੀ ਜੇ ਗੋਡਾ ਮੇਰਾ ਚੱਲਦਾ ਹੁੰਦਾ ਤਾਂ।
ਜ਼ਬਾਨ ਤਾਂ ਭਾਈ ਤੇਰੀ ਬਥੇਰੀ ਚੱਲਦੀ ਆ।
ਐ ਬੀਬੀ, ਫਿਰ ਜ਼ਬਾਨ ਦੇ ਕਿਹੜਾ ਮੇਰੇ ਸੱਟ ਲੱਗੀ ਆ, ਗੋਡੇ ਤੇ ਤਾਂ ਸੱਟ ਲੱਗੀ ਹੋਈ ਆ।
ਚੱਲ ਭਾਈ, ਭਕਾਈ ਨਾ ਮਾਰ, ਮੈਂ ਕੱਖ ਵੱਢਣੇ ਆ, ਤੂੰ ਜਾ ਹੁਣ। ਪਰ ਆ ਮੇਰੇ ਤਾਂ ਹੱਥ ਜੋੜ ਕੇ ਬੇਨਤੀ ਆ ਬਈ ਆ ਮਾਮੀਆਂ ਨੂੰ ਵੀ ਜੂੜਾ ਨਾ ਕਰਕੇ ਆਇਆ ਕਰੋ ਵਿਆਹ 'ਚ, ਸਾਰਾ ਸੱਤਿਆਨਾਸ਼ ਕਰਕੇ ਰੱਖਤਾ।
ਨਾ ਅਗਲੇ ਚਲੋ ਮਰਜ਼ੀ ਆ, ਜੇ ਜੂੜਾ ਕਰਨ ਚਾਹੇ ਗੁੱਤ ਕਰਨ, ਪਰ ਐ ਵੀ ਪਹਿਲਾਂ ਆਪਣੀ ਸਹਿਮਤੀ ਬਣਾ ਕੇ ਆਇਆ ਕਰਨਾ ਆਪਣੇ ਘਰਦਿਆਂ ਨਾਲ।
ਮਾਮੀ ਦੇ ਜਲੇਬੀ ਜੂੜੇ ਨੇ ਮੇਰੀਆਂ ਤਾਂ ਜਲੇਬੀਆਂ ਵੀ ਛਡਾਤੀਆਂ, ਪਲੇਟ ਭਰੀ ਭਰਾਈ ਰਹਿ ਗਈ।
ਅੱਛਾ, ਮਤਲਬ ਵਿਆਹ 'ਚ ਜਲੇਬੀਆਂ ਵੀ ਸੀ?
ਹੋਰ, ਜਲੇਬੀਆਂ ਖਾਣੀਆਂ ਰਹਿ ਗਈਆਂ ਸੀ ਹਲੇ।
ਅੱਛਾ, ਅੱਛਾ, ਅੱਛਾ। ਐ ਚੱਲ ਜਲੇਬੀਆਂ ਦਾ ਕੀ ਆ, ਜੇ ਤੂੰ ਬਰਫੀ ਖਾ ਲਈ, ਰਸਗੁੱਲੇ ਖਾ ਲਏ।
ਮੈਨੂੰ ਤਾਂ ਅਫਸੋਸ ਹੋ ਰਿਹਾ। ਮੈਂ ਤਾਂ ਕੀ ਸੋਚ ਕੇ ਗਈ ਸੀ ਵੀ ਆਹ ਖਾਊਂਗੀ, ਉਹ ਖਾਊਂਗੀ, ਅੱਧਾ ਤਾਂ ਖਾਣਾ ਰਹਿ ਗਿਆ ਮੇਰਾ ਹਲੇ।
ਨਾ ਫਿਰ ਤੂੰ ਮਾੜਾ ਮੋਟਾ ਨੱਚੇ ਗਾਏ ਤਾਂ ਹੋਣਾ ਤੁਸੀਂ?
ਲੈ, ਨੱਚੇ ਕਿੱਥੇ ਹਲੇ, ਘੰਟੇ ਬਾਅਦ ਤਾਂ ਮਾਮੀ ਨੇ ਸਿਆਪਾ ਪਾ ਲਿਆ।
ਬਾਕੀ ਗਾਣੇ ਗੂਣੇ ਵਾਲਾ ਨਹੀਂ ਕੋਈ ਲੱਗਿਆ?
ਕਹਿ ਤਾਂ ਰਹੀ ਆ।
ਹਾਂ।
ਜਦ ਮਾਮੀ ਦੇ ਜੂੜੇ ਦੀ ਲੜਾਈ ਪੈ ਗਈ, ਸਾਰੇ ਛੱਡ ਕੇ ਭੱਜ ਗਏ।
ਨਾ ਨਾ, ਗਾਇਕ ਵੀ ਭੱਜ ਗਿਆ?
ਹੋਰ।
ਉਹਨੂੰ ਕੀ, ਉਹਨੇ ਤਾਂ ਪੈਸੇ ਲਿੱਤੇ ਸੀਗੇ, ਉਹਨੂੰ ਕੀ ਲੋੜ?
ਸਾਰੇ ਭੱਜ ਗਏ ਬਾਈ, ਹੁਣ ਤੂੰ ਵੀ ਜਾ, ਭੱਜ।
ਨਾ ਮੈਂ ਤਾਂ ਫਿਰ ਚਲੇ ਹੀ ਜਾਣਾ, ਮੈਂ ਕਿਹੜਾ ਇੱਥੇ ਰਜਿਸਟਰੀ ਨਾਮ ਲਵਾ ਲੈਣੀ ਆ।
ਜਾ ਬਾਈ ਜਾ, ਆਪਦਾ ਕੰਮ ਕਰ, ਮੈਨੂੰ ਵੀ ਕਰਨ ਦੇ।
ਚਾਰ ਗੱਲਾਂ ਮਾਰਨੀਆਂ ਮੈਂ ਤਾਂ। ਚੱਲ 2 ਕੁ ਘੰਟੇ ਰਹਿ ਗਏ ਦੁਪਹਿਰ 'ਚ, ਫਿਰ ਰੋਟੀ ਖਾਣ ਤਾਂ ਜਾਵਾਂਗੇ ਹੀ। ਹੋਰ ਸੁਣਾ ਫਿਰ ਘਰ ਬਾਰ?
ਮੇਰਾ ਠੀਕ ਆ ਬਾਈ, ਤੂੰ ਆਪਦਾ ਸੋਚ।
ਹਾਂ, ਮੇਰਾ ਤਾਂ ਐਨ ਓਕੇ ਆ ਬਸ।
ਮੇਰਾ ਵੀ ਓਕੇ ਆ।
ਹਾਂ, ਹੋਰ ਗੁਜ਼ਾਰਾ ਗੁਜ਼ੂਰਾ ਚਲੀ ਜਾਂਦਾ?
ਨਾ ਤੂੰ ਜਾਣਾ ਕਿ ਨਾ? ਤੂੰ ਮੇਰੇ ਗੁਜ਼ਾਰੇ ਤੋਂ ਲੈਣਾ ਕੀ ਆ?
ਗੁਜ਼ਾਰੇ ਤੋਂ
ਤੂੰ ਚੰਗਾ ਸਿਆਪਾ ਮੇਰੇ ਗਲ ਪਿਆ। ਬਾਈ, ਵਗ ਜਾ ਇੱਥੋਂ ਤੋਂ।
ਮੈਂ ਕਹਿ ਰਿਹਾ ਸੀ ਵੀ ਚੱਲ ਇੱਧਰ ਨਾਲ ਦੀ ਨਾਲ ਆਇਆ ਹੋਇਆ, ਬਾਜ਼ਾਰ ਲੰਘ ਜਾਂਦਾ। ਉਹ ਦੁਕਾਨਦਾਰ ਨਹੀਂ ਆਇਆ ਹੋਇਆ, ਕਹਿੰਦਾ ਮੈਂ ਅੱਧੇ ਕੁ ਘੰਟੇ ਤੱਕ ਆਵਾਂਗਾ। ਮੈਂ ਕਿਹਾ ਚੱਲ ਇੱਥੇ ਹੀ ਬੈਠ ਜਾਂਦੇ ਆ ਫਿਰ।
ਬੈਠ ਜਾ ਫਿਰ, ਪਰ ਚੁੱਪ ਰਹਿ ਹੁਣ, ਬੋਲੀਂ ਨਾ।
ਚੰਗਾ ਬੀਬੀ ਫਿਰ, ਚੰਗਾ ਬੀਬੀ, ਮੈਂ ਚੱਲਦਾ, ਮੇਰਾ ਵੱਜਣ ਲੱਗ ਗਿਆ ਫੋਨ।
ਵਗ ਜਾ ਫਿਰ, ਤੈਨੂੰ ਬੁਲਾਇਆ ਕਿਹਨੇ ਸੀ?
ਨਾ ਬੁਲਾਇਆ ਤਾਂ ਐ, ਆਪਣੇ ਦੇ ਆਪਣੇ ਵੀ ਬੁਲਾਉਂਦੇ ਹੁੰਦੇ ਆ, ਜਦ ਦਿਲ ਕਰਿਆ ਮਿਲਣ ਆ ਗਓ।
ਚੱਲ ਠੀਕ ਆ, ਹੁਣ ਤੂੰ ਫਿਰ ਜਾ ਬਾਈ, ਕੰਮ ਕਰ ਆਪਦੇ।
ਚੱਲ ਚੰਗਾ ਫਿਰ।
ਹਾਂ।
ਮਾਰਾਂਗਾ ਗੇੜਾ ਫਿਰ।
ਜਾ ਬਾਈ ਜਾ।
ਕੋਈ ਨਾ, ਟਾਈਮ ਲੱਗਿਆ ਆਵਾਂਗਾ, ਕੋਈ ਨਾ, ਕੋਈ ਨਾ ਜੀ।
ਸਾਰਾ ਐਤਵਾਰ ਖਰਾਬ ਕਰਕੇ ਰੱਖਤਾ ਦੱਸ।
ਹੋਰ।